ਮੇਰਾ ਨਾਮ ਹਰਪਿੰਦਰ ਸਿੰਘ ਜੀ, ਬਸੰਤਕੋਟ ਪਿੰਡ ਜੀ।
ਕੀ ਸਰ ਦੁਰਘਟਨਾ ਹੋਈ ਸੀ, ਐਕਸੀਡੈਂਟ ਹੋ ਗਿਆ?
ਮੈਂ ਸਰ ਜੀ ਇੱਥੇ ਨਾ ਫਾਈਨੈਂਸ ਦਾ ਕੰਮ ਕਰਦਾ ਸੀ ਅਤੇ ਗੁਰਦਾਸਪੁਰ ਨੂੰ ਇੱਧਰ ਦੀਨਾਨਗਰ ਤੱਕ ਜਾਂਦਾ ਹੁੰਦਾ ਸੀ ਅਤੇ ਉਹ ਇੱਕ ਦਿਨ ਰਸਤੇ ਵਿੱਚ ਆ ਰਿਹਾ ਸੀ ਮੈਂ ਅਤੇ ਉਹਦਾ ਮੋਟਰਸਾਈਕਲ ਇੱਕ ਰੋਂਗ ਸਾਈਡ ਤੋਂ ਲਿਆ ਕੇ ਮੁੰਡਾ ਮਾਰ ਗਿਆ ਸੀ ਮੋਟਰਸਾਈਕਲ। ਮੇਰੀ ਲੱਤ ਟੁੱਟ ਗਈ ਇੱਥੋਂ, ਹੱਡੀ ਟੁੱਟ ਗਈ ਲੱਤ ਦੀ ਮੇਰੀ ਦੀ।
ਸਰ, ਉਹ ਸਮੱਸਿਆ ਕੀ ਆ ਰਹੀ ਹੈ ਮੇਨ ਇਲਾਜ?
ਸਮੱਸਿਆ ਇਹ ਆ ਰਹੀ ਜੇ ਕਿ ਨਾ ਤਾਂ ਇੱਕ ਸਹੀ ਤਰ੍ਹਾਂ ਚੱਲਿਆ ਜਾਂਦਾ ਜੇ ਮੇਰੇ ਕੋਲ ਅਤੇ ਇੱਕ ਪੈਰ ਵੀ ਥੋੜ੍ਹਾ ਉੱਚਾ ਹੋ ਗਿਆ, ਲੱਤ ਵੀ ਟੇਢੀ ਹੋ ਗਈ, ਨਾ ਗੋਡਾ ਫੋਲਡ ਹੁੰਦਾ ਜੇ, ਯਾਨੀ ਕਿ ਆਪਰੇਟ ਜਿਹੜਾ ਸਕਸੈਸ ਨਹੀਂ ਹੋਇਆ, ਸਹੀ ਨਹੀਂ ਹੋਇਆ ਹੈਗਾ।
ਕਿੰਨਾ ਖਰਚਾ ਆ ਗਿਆ?
ਖਰਚਾ ਦੋ ਤਿੰਨ ਲੱਖ ਰੁਪਈਆ ਆ ਗਿਆ ਜੀ।
ਕਦੋਂ ਹੋਇਆ ਮਤਲਬ ਐਕਸੀਡੈਂਟ?
ਐਕਸੀਡੈਂਟ ਅੱਠ ਮਾਰਚ ਨੂੰ ਹੋਇਆ ਸੀ ਦੋ ਹਜ਼ਾਰ ਤੇਈ 'ਚ।
ਦੋ ਤੇ ਸਰ, ਕਿਵੇਂ ਹੁਣ ਮਤਲਬ ਵੀ ਜਦੋਂ ਤੁਸੀਂ ਕਹਿ ਰਹੇ ਹੋ ਆਪਰੇਟ ਦੋ ਤਿੰਨ ਲੱਖ ਆ ਗਿਆ, ਤੇ ਕਿਵੇਂ ਉਹ ਪੈਸੇ ਅਰੇਂਜ ਕੀਤੇ ਗਏ ਜਾਂ ਕੀ ਕੀ ਸਾਰੀ ਗੱਲਬਾਤ ਹੋਈ ਸੀ?
ਪੈਸੇ ਅਰੇਂਜ ਤਾਂ ਭਾਅ ਜੀ ਥੋੜ੍ਹੀ ਜ਼ਮੀਨ ਹੈਗੀ ਸੀ ਥੋੜ੍ਹੀ ਜਿਹੀ, ਤਾਂ ਹੀ ਥੋੜ੍ਹਾ ਜਿਹਾ ਉਹ ਵੇਚਿਆ ਜੇ ਅਤੇ ਉਹ ਵੇਚ ਕੇ ਅਤੇ ਇਲਾਜ ਕਰਾਇਆ ਜੀ, ਕਿਉਂਕਿ ਘਰ ਦਾ ਖਰਚਾ ਤਾਂ ਮੇਰੇ ਸਿਰ 'ਤੇ ਸਾਰਾ ਚੱਲਦਾ ਸੀ। ਮੈਂ ਪੰਜ ਛੇ ਹਜ਼ਾਰ ਜੋਬ 'ਤੇ ਲੱਗਾ ਹੋਇਆ ਸੀ, ਪਰ ਉਸ ਤੋਂ ਬਾਅਦ ਤਾਂ ਸਾਰਾ ਹੀ ਹੁਣ ਕੰਮ ਖਰਾਬ ਹੋ ਗਿਆ।
ਹੂੰ। ਤੇ ਉਸ ਤੋਂ ਬਾਅਦ ਵੀ ਆਪਰੇਟ ਸਕਸੈਸ ਨਹੀਂ ਹੋਇਆ, ਹੁਣ ਕੀ ਅੱਗੇ ਪ੍ਰੋਸੈਸ ਆ, ਕਿੱਥੇ ਇਲਾਜ ਚੱਲ ਰਿਹਾ ਤੁਹਾਡਾ?
ਹੁਣ ਤਾਂ ਪੀ ਜੀ ਆਈ ਚੱਲ ਰਿਹਾ ਜੀ ਇਲਾਜ, ਹੁਣ ਦਿਨੇਸ਼ ਬੱਬੂ ਜੀ ਹੁਣਾਂ ਨੇ ਕਰਾਇਆ ਇਲਾਜ ਮੇਰਾ।
ਜਿਹੜੇ ਕੈਂਡੀਡੇਟ ਨੇ?
ਕੈਂਡੀਡੇਟਾਂ ਦੇ ਬੀਜੇਪੀ ਦੇ ਨੇ।
ਕਿਵੇਂ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇੱਦਾਂ ਹੀ, ਇੱਕ ਵਾਰੀ ਗਏ ਸੀ, ਦਿਨੇਸ਼ ਬੱਬੂ ਜੀ ਬਾਰੇ ਸੁਣਿਆ ਸੀ, ਇੱਦਾਂ ਹੀ ਨਿਊਜ਼ 'ਤੇ ਵੀ ਸੁਣਦੇ ਰਹਿੰਦੇ ਸੀ ਕਿ ਬਹੁਤ ਵਧੀਆ ਬੰਦੇ ਨੇ। ਇੱਕ ਵਾਰੀ ਅਸੀਂ ਗਏ ਸੀ ਉਹਨਾਂ ਦੇ ਕੋਲ ਅਤੇ ਉਹਨਾਂ ਨੂੰ ਜਾ ਕੇ ਆਪਾਂ ਆਪਣੀ ਮੁਸ਼ਕਲ ਦੱਸੀ, ਦਿਨੇਸ਼ ਬੱਬੂ ਜੀ ਨੂੰ ਆਪਣੀ ਮੁਸ਼ਕਲ ਦੱਸੀ।
ਹੂੰ। ਹਾਂਜੀ।
ਦਿਨੇਸ਼ ਬੱਬੂ ਜੀ ਨੇ ਉਸੇ ਟਾਈਮ ਹੀ ਸਾਰਾ ਮੇਰਾ ਟਰੀਟਮੈਂਟ ਜੋ ਵੀ ਕਰਨਾ ਉਹਨਾਂ ਉਸੇ ਟਾਈਮ ਫੋਨ ਕਰਕੇ ਸਾਰਿਆਂ ਨੂੰ ਕਹਿ ਕੇ ਉਹਨਾਂ ਨੇ ਆਪਣਾ ਘਰ ਦਾ ਮੈਂਬਰ ਇੱਕ ਲਾਇਆ, ਫਿਰ ਉਹ ਪੀ ਜੀ ਆਈ ਲੈ ਕੇ ਜਾਂਦਾ ਰਿਹਾ ਜੀ। ਹੁਣ ਉਹ ਸਾਰਾ ਕਰਦੇ ਨੇ ਦਿਨੇਸ਼ ਬੱਬੂ ਜੀ।
ਟ੍ਰੀਟਮੈਂਟ ਸਾਰਾ ਤੁਹਾਡਾ ਪੀਜੀ?
ਹਾਂਜੀ, ਪੀ ਜੀ ਆਈ ਕਰਨ ਦੇ ਨੇ ਦਿਨੇਸ਼ ਬੱਬੂ।
ਚੱਲ ਰਿਹਾ?
ਹਾਂਜੀ, ਚੱਲ ਰਿਹਾ ਜੀ।
ਖਰਚਾ ਸਾਰਾ ਉਹਦਾ?
ਦਿਨੇਸ਼ ਬੱਬੂ ਜੀ ਹੁਣੀ ਕਰਨੇ ਨੇ।
ਕੀ ਕਰ ਖਰਚਾ?
ਹਾਂਜੀ, ਬਹੁਤ ਵਧੀਆ ਬੰਦੇ ਨੇ, ਨਾਈਸ ਬੰਦੇ ਨੇ। ਇੱਥੋਂ ਤੱਕ ਕਿ ਤੁਹਾਨੂੰ ਵੀ ਪਤਾ ਵੀ ਹੁਣ ਇਲੈਕਸ਼ਨਾਂ ਦਾ ਸਮਾਂ ਚੱਲ ਰਿਹਾ ਵਾ ਅਤੇ ਕਿਸੇ ਕੋਲ ਵੀ ਟਾਈਮ ਹੈ ਨਹੀਂ ਆ, ਅਤੇ ਫਿਰ ਵੀ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਦੀ ਇੱਕ ਡਿਊਟੀ ਲਾਈ ਹੋਈ ਆ। ਉਹ ਵੀ ਬਹੁਤ ਵਧੀਆ ਨਾਈਸ ਬੰਦੇ ਨੇ ਜਿਹੜੇ ਜਾਂਦੇ ਨੇ, ਉਹ ਉੱਥੋਂ ਤੱਕ ਚੰਡੀਗੜ੍ਹ ਲੈ ਕੇ ਜਾਂਦੇ ਨੇ, ਲੈ ਕੇ ਆਉਂਦੇ ਨੇ, ਜੋ ਵੀ ਟਰੀਟਮੈਂਟ ਉੱਥੇ ਕਰਨਾ ਵਾ ਸਾਰਾ ਕੁਝ ਉਹੀ ਕਰਦੇ ਨੇ ਜੀ। ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਦਿਨੇਸ਼ ਸਿੰਘ ਬੱਬੂ ਜੀ ਦੇ ਨਾਲ ਜੁੜੋ, ਬਹੁਤ ਹੀ ਜ਼ਮੀਨ ਨਾਲ ਜੁੜੇ ਹੋਏ ਬੰਦੇ ਨੇ, ਜੋ ਮੇਰੀ ਮਦਦ ਇੱਥੋਂ ਤੱਕ ਕਰ ਸਕਦੇ ਨੇ, ਮੈਨੂੰ ਲੈ ਕੇ ਜਾ ਸਕਦੇ ਨੇ ਪੀ ਜੀ ਆਈ, ਮੇਰਾ ਇਲਾਜ ਕਰਾ ਸਕਦੇ ਨੇ, ਉਹ ਦੁਨੀਆ ਦਾ ਉਹ ਭਲਾ ਕਰਨਗੇ। ਵੱਧ ਤੋਂ ਵੱਧ ਦੁਨੀਆ ਨੂੰ ਇਹਦੇ ਨਾਲ ਜੁੜਨਾ ਚਾਹੀਦਾ।
ਬਾਕੀ ਇਹ ਕੋਈ ਸਮਾਜ ਸੇਵੀ
ਉਹਨਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਹੋ ਸਕ ਜੇ ਤੁਹਾਡੇ ਕੋਲ ਹੋ ਸਕਦਾ ਤਾਂ ਮਦਦ ਕਰ ਦਿਓ।
ਹਾਂਜੀ, ਮੇਰਾ ਨਾਮ ਗਗਨਦੀਪ ਕੌਰ ਹੈ। ਅਸੀਂ ਪਿੰਡ ਬਸੰਤਕੋਟ ਦੇ ਰਹਿਣ ਵਾਲੇ ਹਾਂ। ਹਰਪਿੰਦਰ ਸਿੰਘ ਮੇਰੇ ਹਸਬੈਂਡ ਜੀ। ਮੇਰੇ ਹਸਬੈਂਡ ਦੇ ਸਾਡੀ ਮੈਰਿਜ ਨੂੰ ਚਾਰ ਸਾਲ ਹੋ ਗਏ ਸੀਗੇ। ਉਸ ਤੋਂ ਬਾਅਦ ਇਹ ਮਤਲਬ ਇਸ ਤਰ੍ਹਾਂ ਹੀ ਲੋਕਲ ਹੀ ਕੰਮ ਕਰਦੇ ਸੀਗੇ ਫਾਈਨੈਂਸ ਦਾ। ਉਹਦੇ ਵਿੱਚ ਇਹ ਨਾ ਗੁਰਦਾਸਪੁਰ ਗਏ ਸੀ, ਜਿਹਦੇ ਵਿੱਚ ਇਹਨਾਂ ਦਾ ਇੱਕ ਸੜਕ 'ਤੇ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦੇ ਵਿਚਾਰਿਆਂ ਦਾ ਕੰਮ ਤਾਂ ਬਿਲਕੁਲ ਬੰਦ ਹੀ ਹੋ ਗਿਆ ਸੀ। ਸਾਡਾ ਬੱਚਾ ਇੱਕ ਤਿੰਨ ਮਹੀਨੇ ਦਾ ਸੀਗਾ।
ਜਦੋਂ ਇੱਕ ਜੱਕ
ਬਹੁਤ ਹੀ ਜ਼ਿਆਦਾ ਮੁਸ਼ਕਿਲ, ਕਿਉਂਕਿ ਸਾਡੇ ਘਰ ਵਿੱਚ ਹੋਰ ਕੋਈ ਲੇਡੀਜ਼ ਵੀ ਨਹੀਂ ਹੈਗੀ ਜਿਹੜੀ ਮੇਰੇ ਬੱਚੇ ਨੂੰ ਨਾਲ ਸਾਂਭ ਸਕਦੀ। ਹੋਸਪਿਟਲ ਆਉਣਾ, ਇਹਨਾਂ ਨੂੰ ਵੇਖਣਾ, ਨਾਲ ਫਿਰ ਘਰ ਵਿੱਚ ਆਣ ਕੇ ਸਾਰਾ ਕੁਛ ਕਰਨਾ, ਬੱਚੇ ਨੂੰ ਸਾਂਭਣਾ ਬੜਾ ਔਖਾ ਹੋ ਗਿਆ ਸੀ ਮੇਰੇ ਲਈ। ਉਸ ਤੋਂ ਬਾਅਦ ਨਾ ਤਾਂ ਸਾਡੇ ਕੋਲੋਂ ਇੰਨੀ ਜ਼ਿਆਦਾ ਮਤਲਬ ਪੈਸੇ ਪ੍ਰਤੀ ਅਸੀਂ ਕੋਈ ਤਗੜੇ ਹੀ, ਨਾ ਸਾਡੇ ਕੋਲ ਕੁਛ ਹੈ ਹੀ ਇਹੋ ਜਿਹੀ ਕੋਈ ਪ੍ਰੋਪਰਟੀ ਜੋ ਅਸੀਂ ਦੇ ਕੇ ਕਿ ਇਹਨਾਂ ਦਾ ਚੰਗੀ ਤਰ੍ਹਾਂ ਇਲਾਜ ਕਰਵਾ ਸਕਦੇ। ਇਸ ਲਈ ਅਸੀਂ ਫਿਰ ਇੱਕ ਗੁਰਦਾਸਪੁਰ ਹੀ ਹੋਸਪਿਟਲ ਵਿੱਚ ਇਹਨਾਂ ਦਾ ਇਲਾਜ ਕਰਵਾਇਆ। ਮਨੀ ਤਾਂ ਸਾਡੇ ਕੋਲੋਂ ਨਹੀਂ ਹੈਗੀ ਵੀ, ਉਹਦੇ ਨਾਲ ਅਸੀਂ ਇਸ ਤਰ੍ਹਾਂ ਹੀ ਘਰ ਦਾ ਥੋੜ੍ਹਾ ਬਹੁਤਾ ਥਾਂ ਜ਼ਮੀਨ ਵੇਚ ਕੇ ਅਤੇ ਇਲਾਜ ਕਰਵਾਇਆ ਸੀ ਇਹਨਾਂ ਦਾ। ਹੁਣ ਡੇਢ ਸਾਲ ਹੋ ਗਿਆ ਜੀ, ਇਹਨਾਂ ਦਾ ਇਲਾਜ ਬਿਲਕੁਲ ਸਹੀ ਨਹੀਂ ਹੋਇਆ ਉਸ ਹੋਸਪਿਟਲ ਵਿੱਚ। ਫਿਰ ਇਹਨਾਂ ਦੀ ਹੁਣ ਲੱਤ ਵਿੱਚ ਨਾ ਥੋੜ੍ਹੀ ਮਤਲਬ ਦਰਦ ਹੋਣ ਲੱਗ ਪਈ, ਜਿਸ ਤੋਂ ਬਾਅਦ ਅਸੀਂ ਕਈ ਹੋਸਪਿਟਲਾਂ ਵਿੱਚ ਵਿਖਾਇਆ। ਹੋਸਪਿਟਲ ਵਾਲਿਆਂ ਨੇ ਸਾਨੂੰ ਦੱਸਿਆ ਕਿ ਇਹਨਾਂ ਦਾ ਮਤਲਬ ਇਲਾਜ ਦੁਬਾਰਾ ਫੇਰ ਹੋਣਾ ਵਾ, ਸਰਜਰੀ ਹੋਣੀ ਹੈ ਲੱਤ ਦੀ। ਅਤੇ ਜਦੋਂ ਸਾਨੂੰ ਸਾਰੇ ਜਣੇ ਖਰਚਾ ਦੱਸਦੇ ਸੀ ਤਾਂ ਅਸੀਂ ਚੁੱਪ ਕਰਕੇ ਮਤਲਬ ਘਰ ਆ ਜਾਂਦੇ ਸੀ, ਕਿਉਂਕਿ ਸਾਡੇ ਕੋਲੋਂ ਇੰਨੇ ਪੈਸੇ ਹੈ ਨਹੀਂ ਸੀ ਜਿਹਦੇ ਕਾਰਨ ਅਸੀਂ ਇਹਨਾਂ ਦਾ ਇਲਾਜ ਕਰਵਾ ਸਕਦੇ। ਫਿਰ ਇੱਕ ਦਿਨ ਸਾਡੇ ਘਰ ਮਤਲਬ ਭਾਅ ਜੀ ਦਿੱਲੀ ਤੋਂ ਆਏ ਸੀਗੇ, ਮਤਲਬ ਪ੍ਰੈਸ ਰਿਪੋਰਟਰ ਸੀਗੇ ਉਹ। ਉਹਨਾਂ ਨੇ ਜਦੋਂ ਆਣ ਕੇ ਇਹਨਾਂ ਦੀ ਕੰਡੀਸ਼ਨ ਵੇਖੀ ਕਿ ਬੈੱਡ 'ਤੇ ਬੈਠੇ ਸੀਗੇ, ਬਸ ਥੱਲੇ ਉਤਰੇ ਅਤੇ ਇਹਨਾਂ ਕੋਲ ਮਤਲਬ ਤੁਰਿਆ ਨਹੀਂ ਜਾਂਦਾ ਹਾਕੀ ਤੋਂ ਬਿਨਾਂ ਬਿਲਕੁਲ ਹੀ। ਫਿਰ ਉਹਨਾਂ ਨੇ ਉਸ ਟਾਈਮ ਸਾਡੀ ਮਤਲਬ ਪਿਕ ਵਗੈਰਾ ਇਹਨਾਂ ਦੀਆਂ ਕਲਿੱਕ ਕੀਤੀਆਂ ਅਤੇ ਜਾ ਕੇ ਉਹਨਾਂ ਨੇ ਪਠਾਨਕੋਟ ਵਿਖਾਈਆਂ, ਦਿਨੇਸ਼ ਸਿੰਘ ਬੱਬੂ ਜੀ ਜਿਹੜੇ ਨੇ। ਉਹਨਾਂ ਨੇ ਸਾਨੂੰ ਮਤਲਬ ਅਗਲੇ ਦਿਨ ਹੀ ਬੁਲਾ ਲਿਆ ਇਹਨਾਂ ਨੂੰ, ਹਰਪਿੰਦਰ ਸਿੰਘ ਨੂੰ। ਜਦੋਂ ਉਹਨਾਂ ਨੇ ਬੁਲਾਇਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਕੋਈ ਟੈਨਸ਼ਨ ਨਾ ਲਓ ਵੀ ਅਸੀਂ ਤੁਹਾਡਾ ਸਭ ਕੁਛ ਜਿਹੜਾ ਇਲਾਜ ਉਹ ਫ੍ਰੀ ਕਰਵਾਵਾਂਗੇ। ਅਤੇ ਇਹਨਾਂ ਦਾ ਇਲਾਜ ਹੁਣ ਉਹਨਾਂ ਨੇ ਦੱਸਿਆ ਗਿਆ ਸੀ ਕਿ ਪੀ ਜੀ ਆਈ ਕਰਵਾਉਣਾ, ਤਾਂ ਸਾਡੇ ਕੋਲ ਇੰਨੇ ਜ਼ਿਆਦਾ ਮਤਲਬ ਹੈ ਨਹੀਂ ਸੀ ਪੈਸੇ ਕਿ ਜਿਹੜੇ ਅਸੀਂ ਇਹਨਾਂ ਨੂੰ ਪੀ ਜੀ ਆਈ ਲੈ ਕੇ ਜਾ ਸਕਦੇ। ਜਿਸ ਦਿਨ ਤੋਂ ਅਸੀਂ ਬੱਬੂ ਜੀ ਹੁਣਾਂ ਨੂੰ ਮਿਲੇ ਹਾਂ, ਉਹ ਸਾਨੂੰ ਫ੍ਰੀ ਹੀ ਉੱਥੇ ਲੈ ਕੇ ਜਾਂਦੇ ਨੇ। ਟੈਸਟ ਵਗੈਰਾ ਵੀ ਉਹਨਾਂ ਨੇ ਕਰਵਾਏ ਨੇ ਅਤੇ ਇਲਾਜ ਵੱਲੋਂ ਵੀ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਇਹ ਤੁਹਾਡਾ ਇੱਕ ਰੁਪਏ ਦਾ ਖਰਚਾ ਨਹੀਂ ਆਉਣ ਦਿੰਦੇ, ਜਿੰਨਾ ਵੀ ਤਾਂ ਮਤਲਬ ਇਹਨਾਂ ਦਾ ਇਲਾਜ ਵਾਸਤੇ ਪੈਸਾ ਚਾਹੀਦਾ ਅਸੀਂ ਖੁਦ ਦੇਵਾਂਗੇ। ਅਤੇ ਉਹ ਸਾਨੂੰ ਬ ਮਤਲਬ ਬੱਬੂ ਜੀ ਬਹੁਤ ਹੀ ਵਧੀਆ ਇਨਸਾਨ ਨੇ, ਕਿਉਂਕਿ ਸਾਡੀ ਅੱਜ ਤੱਕ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਇੱਥੇ ਆਣ ਕੇ।
ਭੈਣ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਜ਼ਮੀਨ ਹਾਂਜੀ।
ਡੇਢ ਸਾਲ ਵਿੱਚ ਸਾਨੂੰ ਪਤਾ ਅਸੀਂ ਕਿਸ ਤਰ੍ਹਾਂ ਕਿੱਥੋਂ ਚੁੱਕ ਚੁੱਕ ਕੇ ਕਿਵੇਂ ਅਸੀਂ ਆਪਣੇ ਘਰ ਦਾ ਗੁਜ਼ਾਰਾ ਕੀਤਾ। ਸਾਡੇ ਘਰ ਸੌਦੇ ਜੋਗੇ ਪੈਸੇ ਵੀ ਨਹੀਂ ਸੀ, ਨਾ ਸਾਡੇ ਕਿਸੇ ਨੇ ਪਿੰਡ ਦੇ ਨੇ ਸਰਪੰਚ ਨੇ ਸਾਨੂੰ ਪੁੱਛਿਆ, ਨਾ ਕਿਸੇ ਰਿਸ਼ਤੇਦਾਰ ਨੇ ਪੁੱਛਿਆ। ਜੇ ਮਤਲਬ ਜਿਹੜਾ ਵੀ ਕੋਈ ਹੈ ਹੀ ਥੋੜ੍ਹੀ ਬਹੁਤੀ ਮਦਦ ਕਰਨ ਜੋਗਾ, ਉਹਨਾਂ ਕੀਤੀ ਹੈ। ਦਿਨੇਸ਼ ਸਿੰਘ ਬੱਬੂ ਹੁਣੀ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਨੇ, ਅਸੀਂ ਵੀ ਉਹਨਾਂ ਦੇ ਨਾਲ ਹੀ ਹੁਣ ਜੁੜੇ ਰਹਿਣਾ ਚਾਹੁੰਦੇ। ਸਭ ਨੂੰ ਆਪਣੇ ਮਤਲਬ ਆਸ ਪਾਸ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਉਹਨਾਂ ਦੇ ਨਾਲ ਵੱਧ ਤੋਂ ਵੱਧ ਜੁੜੋ, ਉਹਨਾਂ ਨੂੰ ਵੋਟ ਪਾ ਕੇ ਅਤੇ ਜਿਤਾਓ, ਆਪਣੇ ਜ਼ਿਲ੍ਹੇ ਵਧੀਆ ਸੁਧਾਰ ਕਰਿਆ ਹੋ ਸਕੇ ਸਾਡੇ ਦਾ।
ਬਲਵੀਰ ਸਿੰਘ ਮੇਰਾ ਨਾਂ ਜੇ ਅਤੇ ਬੇਟੇ ਦੀ ਲੱਤ ਟੁੱਟ ਗਈ ਜੇ, ਸਾਰੀ ਚੂਰ ਚੂਰ ਹੱਡੀਆਂ ਜਿਹੜੀਆਂ ਨੇ ਸਭ ਪਿਛਾਂਹ ਟੁੱਟ ਕੇ ਅਤੇ ਖਿੱਲਰ ਖੁੱਲਰ ਗਈਆਂ ਜੇ ਅਤੇ ਬਹੁਤ ਤੰਗੀ ਜੇ।
ਕਿਵੇਂ?
ਟ੍ਰੀਟਮੈਂਟ ਕਰਾਇਆ ਕੋਈ ਹੈ ਨਹੀਂ ਸੀ ਕੋਲ ਤੇ ਪੈਸਾ ਧੇਲਾ ਕੋਈ ਨਹੀਂ ਸੀ। ਤੇਰੇ ਮੇਰੇ ਵਰਗੇ ਥੋੜ੍ਹੇ ਥੋੜ੍ਹੇ ਉਧਾਰੇ ਉਧੂਰੇ ਚੁੱਕ ਕੇ ਅਤੇ ਲਏ ਪੈਸੇ ਉਧਾਰੇ ਅਤੇ ਉਹ ਤਾਂ ਹੁੰਦੇ ਨੇ।
ਕਿੰਨੇ ਕੁ ਲੱਗ ਗਏ ਜੀ ਪਹਿਲਾਂ ਟ੍ਰੀਟਮੈਂਟ?
ਸਾਰਾ ਢਾਈ ਕੁ ਲੱਖ ਰੁਪਈਆ ਤਿੰਨ ਦੇ ਏੜ ਗੇੜ ਲੱਗ ਗਿਆ ਜੇ ਜਿਹੜਾ ਪਹਿਲੋਂ ਲਾਇਆ ਜੇ।
ਸਾਰੇ ਫਿਰ ਦਾ ਉਧਾਰ ਚੁੱਕ ਕੇ ਫਿਰ
ਉਧਾਰੇ ਚੁੱਕ ਕੇ, ਆਪਣੇ ਕੋਲ ਤਾਂ ਸਾਡਾ ਕੋਈ ਪੈਸਾ ਨਹੀਂ ਸੀ, ਕਿਤੇ ਕਿਤੇ ਦੋ ਹਜ਼ਾਰ ਰੁਪਈਆ ਸੀ ਸਾਰਾ ਮੇਰੇ ਕੋਲ ਝੋਨੇ 'ਚ ਸੱਟ ਲੱਗੀ ਹੈ।
ਤੇ ਆਪਰੇਸ਼ਨ ਫਿਰ ਸੈੱਟ ਨਹੀਂ ਬੈਠਾ, ਕੀ ਸਮੱਸਿਆ ਆਈ ਆਪਰੇਸ਼ਨ
ਆਪਰੇਸ਼ਨ ਤੇ ਇੱਕ ਮੇਰੇ ਹਿਸਾਬ ਨਾਲ ਗੋਡਾ ਜਿਹੜਾ ਵਿੱਚੋਂ ਗੋਡਾ ਹੀ ਕੱਢ ਛੱਡਿਆ ਉਹਨਾਂ, ਗੋਡਾ ਕੱਢ ਛੱਡਿਆ, ਗੋਡਾ ਹੈ ਨਹੀਂ ਵਿੱਚ, ਚੱਪਣੀ ਜਿਹੜੀ ਹੈ ਨਹੀਂ ਗੀ ਵਿੱਚ, ਤੁਰਿਆ ਜਾਂਦਾ ਅਤੇ ਇੱਕ ਰੇਸ਼ਾ ਪੈ ਗਿਆ ਹੁਣ, ਹੱਡੀਆਂ ਟੁੱਟੀਆਂ, ਲੱਤ ਉੱਚੀ ਹੋ ਗਈ ਆ, ਬਿਲਕੁਲ ਕੰਮ ਕਰਨ ਜੋਗਾ ਤਾਂ ਹੈ ਹੀ ਨਹੀਂ ਜੇ।
ਫਿਰ ਹੁਣ ਇਹਨਾਂ ਦੀ ਇਲਾਜ ਕੀਤੀ ਗਈ?
ਹੁਣ ਗਣੇਸ਼ ਬੱਬੂ ਜੀ ਆ, ਉਹਨਾਂ ਨਾਲ ਕੀਤੀ ਸੀ ਅਤੇ ਉਹਨਾਂ ਉਹ ਇਲਾਜ ਡੇ ਜੇ ਕਰਾਉਣ, ਬਹੁਤ ਵਧੀਆ ਇਲਾਜ ਹੈ। ਉਹਨਾਂ ਨੇ ਮੁੰਡੇ ਆਪਣੇ ਦੀ ਡਿਊਟੀ ਲਾ ਤੀ ਆ ਪੱਕੀ ਅਤੇ ਉਹ ਚਾਰ ਪੰਜ ਹਾਲੇ ਉੱਥੇ ਚੰਡੀਗੜ੍ਹ ਪੀ ਜੀ ਆਈ ਹਸਪਤਾਲ ਲੈ ਕੇ ਤੁਰ ਗਏ ਨੇ। ਜਿੰਨਾ ਖਰਚਾ ਵਾ ਰੋਟੀ ਦੀ ਕੋ ਖਰਚਾ ਕਰਨ ਦੇ ਜੇ, ਰੋਟੀ ਵੀ ਖਵਾਲਦੇ ਇਹਨਾਂ ਨੂੰ ਜਾਂਦਿਆਂ ਨੂੰ ਅਤੇ ਉੱਥੇ ਲੈ ਕੇ ਜਾਂਦੇ ਜੇ ਅਤੇ ਸਾਰਾ ਹੀ ਉੱਥੇ ਅੱਗੇ ਇਹਨਾਂ ਨੂੰ ਬਹਾਲ ਦਿੰਦੇ ਨੇ ਅਤੇ ਆਪ ਹੀ ਡਾਕਟਰਾਂ ਨੂੰ ਮਿਲ ਮੁਲ ਕੇ ਸਾਰਿਆਂ ਨੂੰ ਜਿੱਥੇ ਵੀ ਫੋਨ ਫਾਨ ਕਰਨਾ ਕਰਕੇ ਅਤੇ ਆਪ ਹੀ ਸਾਰਾ ਕੰਮ ਡੇ ਜੇ ਕਰਾਉਣ।
ਜੀ।
ਹਾਂਜੀ, ਇਹ ਗਣੇਸ਼ ਬੱਬੂ ਜੀ ਆ, ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਣ ਡਿਆ, ਸੌਦੇ ਪਾਣੀ ਪਾਣੀ ਤੋਂ ਵੀ ਔਖੇ ਆ ਅਤੇ ਹੁਣ ਗਣੇਸ਼ ਬੱਬੂ ਜੀ ਜਿਹੜੇ ਆ ਉਹ ਸਾਰਾ ਖਰਚਾ ਡੇ ਕਰ ਕਰਾਉਣ ਡੇ ਨੇ ਅਤੇ ਇਹਨੂੰ ਖੜ ਕੇ ਦਾ ਇਲਾਜ ਡੇ ਕਰਾਉਣ, ਬਹੁਤ ਤੰਗੀ ਸੀ ਜੀ।
ਹਾਂਜੀ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਆਮ ਲੋਕਾਂ ਨੂੰ ਵੈਸੇ ਜੇ ਸਾਡੀ ਕੋਈ ਮਦਦ ਕਰ ਸਕਦਾ ਤਾਂ ਕਰ ਸਕਦਾ।
ਜੀ ਹਾਂਜੀ।
ਹਾਂਜੀ।
ਗਣੇਸ਼ ਸਿੰਘ ਬੱਬੂ ਦੇ ਨਾਲ ਜੁੜੋ ਅਤੇ ਉਹ ਸਾਡੀ ਮਦਦ ਕਰ ਸਕਦੇ ਅਤੇ ਹੋਰ ਵੀ ਲੋਕਾਂ ਦੀ ਕਰ ਸਕਦੇ, ਪੂਰੇ ਆਪਣੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਆਹੁੰਦਾ ਵੀ ਜੁੜ ਸਕਦੇ ਹੋ ਤਾਂ ਜੁੜੋ ਉਹਦੇ ਨਾਲ। ਸਾਡੀ ਮਦਦ ਇੰਨੀ ਡੇ ਨੇ ਕਰਨ ਤਾਂ ਹੋਰ ਵੀ ਕਿਸੇ ਗਰੀਬ ਦੀ, ਤਗੜੇ ਦੀ ਵੀ, ਮਾੜੇ ਦੀ ਵੀ ਕਰ ਸਕਦੇ ਨੇ।